ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਤੁਸੀਂ ਸੂਟ ਦੇਖ ਰਹੇ ਹੋ ਨਾ, ਇਹ ਅਸੀਂ ਰੌਣਕ ਬੁਟੀਕ ਵਾਲਿਆਂ ਤੋਂ ਸਿਆਏ ਆ। ਉਹ ਬੱਚਿਆਂ ਦੇ ਸੂਟ ਆਰਡਰ ਤੇ ਵੀ ਤਿਆਰ ਕਰ ਦਿੰਦੇ ਆ। ਆ ਦੇਖੋ, ਉਹ ਬਹੁਤ ਸੋਹਣੇ ਸੂਟ ਸਵਾਉਂਦੇ ਆ ਤੇ ਉਹਨਾਂ ਦਾ ਸੁਭਾਅ ਵੀ ਬਹੁਤ ਚੰਗਾ ਆ। ਤੇ ਆਹ ਮੇਰਾ ਸੂਟ ਆ, ਮੈਂ ਤਾਂ ਆਪਦੀਆਂ ਤੀਆਂ ਤੇ ਪਾ ਲਿਆ ਸੀ, ਹਲੇ ਸਰਬਜੋਤ ਦੀਆਂ ਤੀਆਂ ਆਉਣੀਆਂ ਨੇ। ਆਹ ਸਰਬਜੋਤ ਦਾ ਸੂਟ ਆ। ਆਹ ਦੇਖੋ, ਵੈਸੇ ਅਸੀਂ ਦੋਨੇ ਸੇਮ ਸੂਟ ਹੀ ਸਮਾਉਂਦੇ ਆ, ਕਦੇ ਕਦੇ ਹੋ ਜਾਂਦਾ। ਆ ਦੇਖੋ, ਵੱਡੇ ਛੋਟੇ ਦਾ ਫਰਕ ਆ। ਸਾਨੂੰ ਬਹੁਤ ਖੁਸ਼ੀ ਹੋਈ ਸੀ ਸੂਟ ਦੇਖ ਕੇ। ਤੇ ਜਦੋਂ ਮੇਰੀ ਤੀਆਂ ਸੀ ਨਾ, ਸਾਡੇ ਕੋਲ ਸੂਟ ਹਲੇ ਸਵਾਉਣੇ ਸੀਗੇ, ਮੰਮੀ ਨੇ ਸ- ਪਤਾ ਹੀ ਨਹੀਂ ਲੱਗਿਆ, ਜਦੋਂ ਸਵੇਰੇ ਹੀ ਪਤਾ ਲੱਗਿਆ ਜਦੋਂ ਸੂਟ ਲੈ ਕੇ ਆਏ ਸੀ। ਆ ਦੇਖੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਸਾਡੀ ਵੀਡੀਓਜ਼ ਨੂੰ ਵੱਧ ਤੋਂ ਵੱਧ like, share, comment and subscribe ਕਰਨਾ ਬਿਲਕੁਲ ਨਾ ਭੁੱਲਿਓ। Bye bye.